ਸਤਿ ਸ਼੍ਰੀ ਅਕਾਲ। ਮੇਰਾ ਅੱਜ ਦਾ ਵਿਸ਼ਾ ਹੈ ਲਿੰਗ ਬਦਲੋ। ਲਿੰਗ ਕਿਸ ਨੂੰ ਆਖਦੇ ਹਨ? ਜਿਨ੍ਹਾਂ ਸ਼ਬਦਾਂ ਤੋਂ ਕਿਸੇ ਜੀਵ ਦੇ ਨਰ, ਮਾਦਾ, ਇਸਤਰੀ, ਪੁਰਸ਼ ਆਦਿ ਦੇ ਹੋਣ ਦਾ ਪਤਾ ਲੱਗੇ, ਉਸ ਨੂੰ ਲਿੰਗ ਆਖਦੇ ਹਨ। ਲਿੰਗ ਦੀਆਂ ਕਿਸਮਾਂ। ਲਿੰਗ ਦੋ ਪ੍ਰਕਾਰ ਦੇ ਹੁੰਦੇ ਹਨ, ਪੁਲਿੰਗ, ਇਸਤਰੀ ਲਿੰਗ। ਪੁਲਿੰਗ ਕਿਸ ਨੂੰ ਆਖਦੇ ਹਨ? ਜਿਨ੍ਹਾਂ ਸ਼ਬਦਾਂ ਤੋਂ ਕਿਸੇ ਨਰ, ਪੁਰਸ਼ ਆਦਿ ਦੇ ਭੇਦ ਦਾ ਪਤਾ ਲੱਗੇ, ਉਸ ਨੂੰ ਪੁਲਿੰਗ ਆਖਦੇ ਹਨ। ਜਿਵੇਂ ਕੁੱਤਾ, ਬਿੱਲਾ, ਮਿੱਤਰ, ਬਾਦਸ਼ਾਹ ਆਦਿ। ਇਸਤਰੀ ਲਿੰਗ ਕਿਸ ਨੂੰ ਆਖਦੇ ਹਨ? ਜਿਨ੍ਹਾਂ ਸ਼ਬਦਾਂ ਤੋਂ ਕਿਸੇ ਮਾਦਾ, ਇਸਤਰੀ ਜਾਂ ਔਰਤ ਆਦਿ ਦੇ ਭੇਦ ਦਾ ਪਤਾ ਲੱਗੇ, ਉਸ ਨੂੰ ਇਸਤਰੀ ਲਿੰਗ ਆਖਦੇ ਹਨ। ਜਿਵੇਂ ਕੁੜੀ, ਸਹੇਲੀ, ਆਦਿ। ਜਿਸ ਤਰ੍ਹਾਂ ਉਦਾਹਰਨ ਦੇ ਤੌਰ 'ਤੇ ਪਿਤਾ, ਮਾਤਾ, ਕੁੱਤਾ, ਕੁੱਤੀ, ਸ਼ੇਰ, ਸ਼ੇਰਨੀ। ਧੰਨਵਾਦ।